ਹਾਂਜੀ, ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਨਾ ਰੱਬ ਦੇ ਬਾਰੇ ਗੱਲ ਕਰਦੇ ਆਂ, ਹਨਾ। ਕਈ ਵਾਰ ਬੰਦਾ ਹੁੰਦਾ ਰੱਬ ਨੂੰ ਲੱਭਦਾ ਫਿਰਦਾ, ਤੇ ਕਈ ਵਾਰ ਗੱਪਾਂ ਵੀ ਕਈ ਵਾਰ ਸੁਣੀ ਦੀਆਂ ਵੀ ਰੱਬ ਇਦਾਂ ਤੇ ਰੱਬ ਉਦਾਂ ਤੇ ਰੱਬ ਇਦਾਂ, ਹਨਾ। ਤੇ ਇੱਕ ਨਾ ਵੀਡੀਓ ਆ ਮੇਰੇ ਕੋਲੇ, ਵੀਰ ਨੇ ਨਾ ਬਹੁਤ ਸੋਹਣੀਆਂ ਗੱਲਾਂ ਕਹੀਆਂ, ਮੇਰੇ ਅੰਦਰ ਦੀਆਂ ਗੱਲਾਂ ਆ ਉਹ। ਹੁਣ ਤੁਸੀਂ ਕਹੋਗੇ ਹਰੇਕ ਵੀਡੀਓ 'ਚ ਐਵੇਂ ਕਹਿ ਦਿੰਦਾ ਵੀ ਅੰਦਰ ਦੀਆਂ ਗੱਲਾਂ। ਦੇਖੋ, ਜਿਹੜੀ ਗੱਲਬਾਤ ਮੈਨੂੰ ਵਧੀਆ ਲੱਗਦੀ, ਮੈਨੂੰ ਵਧੀਆ ਲੱਗਦੀ, ਮੈਂ ਚੱਕ ਕੇ ਤੁਹਾਨੂੰ ਵੀ ਵਿਖਾਉਣਾ, YouTube ਤੇ ਮੈਂ ਪਾ ਦਿੰਦਾ ਉਹ, ਹਨਾ, ਵੀਡੀਓ ਤੁਹਾਨੂੰ ਵਿਖਾਉਣਾ ਹੁੰਦਾ। ਇਹ ਗੱਲਾਂ ਕੁਛ ਨਾ ਬੰਦਾ ਜਦੋਂ ਸਟੇਟਸ ਲਾਉਂਦਾ ਸਵੇਰੇ ਸਵੇਰੇ ਉੱਠ ਕੇ WhatsApp ਤੇ ਜਾਂ ਹੋਰ, ਹਨਾ, ਸਟੇਟਸ ਲਾਉਂਦਾ, ਤਾਂ ਉਹ ਨਾ ਲਾਇਆ ਹੁੰਦਾ ਜਿਹਦੇ ਵਾਸਤੇ ਜਿਹਦੇ ਵਾਸਤੇ ਉਹ ਬੰਦਾ ਸਟੇਟਸ ਲਾਉਂਦਾ, ਕਿਸੇ ਵਾਸਤੇ ਲਾਇਆ ਹੁੰਦਾ ਵੀ ਇਹ ਬੰਦਾ ਵੇਖੇ, ਹਨਾ। ਤੇ ਮਤਲਬ ਕਿ ਉਹ ਨਾ ਆਪਦੇ ਜੀਵਨ ਦੇ ਵਿੱਚ ਉਹਦੇ ਨਾਲ ਕਿਵੇਂ ਆ, ਕਿਵੇਂ ਹੋ ਰਿਹਾ, ਕਿੱਦਾਂ, ਉਹ ਇਦਾਂ ਦੀ ਕੁਛ ਮਿਲਦੀ ਜੁਲਦੀ ਜੀ ਗੱਲਬਾਤ ਹੁੰਦੀ ਆ। ਠੀਕ ਆ ਜੀ, ਤੁਹਾਨੂੰ ਵੈਸੇ ਪਤਾ ਵੀ ਹੋਣਾ ਇਹਨਾਂ ਚੀਜ਼ਾਂ ਦਾ, ਹੁੰਦਾ ਇਦਾਂ ਹੀ ਆ। ਤੁਸੀਂ ਖੁਦ ਨੂੰ ਸੋਚ ਕੇ ਵੇਖਿਓ, ਇਹ ਨਹੀਂ ਹੁੰਦਾ ਵੀ ਕਿਤੇ ਵੀ ਵੀਡੀਓ ਚੱਕ ਕੇ ਸਟੇਟਸ ਲਾਤਾ ਅਗਲੇ ਨੇ, ਉਹਨੂੰ ਕੁਛ ਨਾ ਉਹ ਚੰਗੀ ਲੱਗਦੀ ਆ ਗੱਲ ਉਹਦੇ ਵਿੱਚ, ਫੇਰ ਉਹ ਸਟੇਟਸ ਲਾਉਂਦਾ। ਉਸੇ ਤਰ੍ਹਾਂ ਹੀ ਇਹ ਗੱਲਾਂ ਬਾਤਾਂ ਹੁੰਦੀਆਂ ਜ਼ਿੰਦਗੀ ਦੀਆਂ, ਕੁਛ ਸਾਨੂੰ ਜਿਹੜੀ ਗੱਲ ਵਧੀਆ ਲੱਗਦੀ ਆ। ਹੁਣ ਰੱਬ ਦੀ ਗੱਲ ਆ, ਰੱਬ ਕੀ ਹੁੰਦਾ, ਮੈਂ ਵੀਡੀਓ ਚਾਲੂ ਕਰਦਾ, ਗੱਲਬਾਤ ਸੁਣਨੀ ਆ ਬਾਈ ਦੀ, ਧਿਆਨ ਨਾਲ ਸੁਣਨੀ ਆ, ਗੌਰ ਨਾਲ ਸੁਣਨੀ ਆ। ਬਾਈ ਦੀਆਂ ਗੱਲਾਂ, ਮੇਰੀਆਂ ਗੱਲਾਂ, ਸਮਝੋ ਇੱਕੋ ਹੀ ਗੱਲਬਾਤ ਆ। ਮੈਂ ਵੀਡੀਓ ਚਾਲੂ ਕਰ ਲੈਣਾ, ਧਿਆਨ ਨਾਲ ਸੁਣਿਓ ਗੱਲ ਨੂੰ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਵੀ ਜਿਹੜੇ ਮਤਲਬ ਇਦਾਂ ਦੇ ਪਰਿਵਾਰ ਹੁੰਦੇ ਆ, ਉਹ ਬੰਦੇ ਨੂੰ ਕੁਝ ਸਮਝਦੇ ਨਹੀਂਗੇ। ਚਲੋ ਆਜੋ ਕਰਾਂ
ਹੈ ਨਾ, ਉਹ ਤੁਹਾਡੇ ਘਰ ਦਾ ਪਹਿਲਾ ਰੱਬ ਹੈ, ਇਹ ਗੱਲ ਨੂੰ ਸਮਝ ਲਓ। ਭਾਵੇਂ ਤੁਸੀਂ ਉਹਨੂੰ ਰਿਸਪੈਕਟ ਦੇ ਰਹੇ ਹੋ ਭਾਵੇਂ
ਇੱਕ ਮਿੰਟ, ਮੈਂ ਥੋੜਾ ਜਿਹਾ ਨਾ
ਨਹੀਂ।
ਨਹੀਂ ਦੇ ਰਹੇ ਹੋ, ਮੈਟਰ ਨਹੀਂ ਹੈ। ਜਿਹੜਾ ਮੁਖੀਆ ਹੈ ਨਾ, ਉਹ ਤੁਹਾਡੇ ਘਰ ਦਾ ਪਹਿਲਾ ਰੱਬ ਹੈ, ਇਹ ਗੱਲ ਨੂੰ ਸਮਝ ਲਓ।
ਹੂੰ
ਭਾਵੇਂ ਤੁਸੀਂ ਉਹਨੂੰ ਰਿਸਪੈਕਟ ਦੇ ਰਹੇ ਹੋ ਭਾਵੇਂ ਨਹੀਂ ਦੇ ਰਹੇ ਹੋ, ਮੈਟਰ ਨਹੀਂ ਹੈ, ਪਰ
ਨਹੀਂ।
ਹੂੰ
ਉਹ ਪਹਿਲਾ ਰੱਬ ਹੈ।
ਹੂੰ।
ਹੁਣ ਮੈਂ ਮਾਪਦੰਡ ਦਊਂਗਾ, ਤੁਸੀਂ ਆਪਣੇ ਆਪ ਸਮਝ ਲਿਓ ਵੀ ਉਹ ਪਹਿਲਾ ਰੱਬ ਹੈ ਕਿ ਨਹੀਂ ਹੈ।
ਹੂੰ।
ਕਿਉਂਕਿ ਪੂਰੇ ਵਿਸ਼ਵ 'ਚ, ਪੂਰੇ ਵਿਸ਼ਵ ਦੀ ਗੱਲ ਕਰ ਰਿਹਾ, ਇਸ ਧਰਤੀ ਦੇ ਪੂਰੇ ਬ੍ਰਹਿਮੰਡ 'ਚ ਉਹ ਇਕੱਲਾ ਇਨਸਾਨ ਹੈ ਤੁਹਾਡੇ ਘਰ ਦੇ ਵਿੱਚ ਤੇ ਤੁਹਾਡੀ ਜ਼ਿੰਦਗੀ 'ਚ, ਜਿਹੜਾ ਤੁਹਾਡੇ ਤੁਹਾਨੂੰ ਬੈਲੈਂਸ ਬਣਾ ਕੇ ਰੱਖਣ ਵਾਸਤੇ, ਤੁਹਾਡੇ ਜੀਵਨ ਨੂੰ ਬੈਲੈਂਸ ਬਣਾ ਕੇ ਰੱਖਣ ਵਾਸਤੇ ਆਪਣਾ ਹੱਡ, ਆਪਣਾ ਮਾਸ, ਆਪਣਾ ਖੂਨ, ਆਪਣੀ ਚਮੜੀ, ਆਪਣੇ ਵਾਲਾਂ ਦਾ ਰੰਗ, ਆਪਣੇ ਲਾਈਫ ਸਟਾਈਲ ਨਾਲ ਕੰਪਰੋਮਾਈਜ਼ ਕਰਕੇ ਚੱਲ ਰਿਹਾ।
ਹੂੰ ਹੂੰ ਓਏ ਹੋਏ। ਹੂੰ ਹੂੰ
ਅਦਰਵਾਈਜ਼ ਹੋਰ ਕੋਈ ਕੰਪਰੋਮਾਈਜ਼ ਨਹੀਂ ਕਰੇਗਾ। ਇਵਨ ਤੁਹਾਡਾ ਢਿੱਡੋਂ ਜੰਮਿਆ ਬੱਚਾ ਵੀ ਨਹੀਂ ਕਰੇਗਾ।
ਬਿਲਕੁਲ।
ਉਹ ਕੋ ਕੱਲਾ ਮੁਖੀਆ ਕਰਦਾ।
ਬਿਲਕੁਲ।
ਘਰ 'ਚ ਵਿਆਹ ਸ਼ਾਦੀ ਆ ਜੇ, ਸਭ ਤੋਂ ਪਹਿਲਾਂ ਕੱਪੜੇ ਕਿਹਦੇ ਬਣਦੇ ਆ? ਬੱਚੇ ਦੇ, ਬਜ਼ੁਰਗਾਂ ਦੇ ਤੇ ਉਹਦੀ ਵਾਈਫ ਦੇ। ਲਖੀਰ ਤੇ ਕਿਹਦਾ ਬਣਦਾ? ਉਸੇ ਮੁਖੀਏ ਦਾ।
ਹੂੰ ਹੂੰ। ਬਿਲਕੁਲ।
ਠੀਕ ਠੀਕ ਹੈ, ਤੇ ਇਹਦਾ ਮਤਲਬ ਪਹਿਲਾ ਰੱਬ ਹੈ।
ਹੂੰ।
ਇੱਕ ਹੋਰ ਸੋਲਿਡ ਐਗਜ਼ਾਮਪਲ, ਐਗਜ਼ਾਮਪਲ ਨਹੀਂ ਗੀ ਸਿਰਫ, ਮੈਂ ਤਾਂ ਉਹਨਾਂ ਨੂੰ ਰੈਫਰੈਂਸ ਦੇਣਾ, ਨਜ਼ਰ ਆਪਣੇ ਆਪ ਆ ਜਾਣਾ ਉਹਨਾਂ ਦੇ ਘਰੇ।
ਹੂੰ। ਹੂੰ।
ਹੂੰ
ਉਹ ਇਕੱਲਾ ਇਨਸਾਨ ਹੈ ਜਿਹਨੇ ਤੁਹਾਡੀ ਖੁਸ਼ੀ ਲਈ ਆਪਣਾ ਚਮੜੀ ਦਾ ਰੰਗ ਬਦਲਤਾ, ਜਿਹਨੇ ਤੁਹਾਡੀ ਖੁਸ਼ੀ ਲਈ ਆਪਣੇ ਵਾਲਾਂ ਦਾ ਰੰਗ ਬਦਲਤਾ, ਜਿਹਨੇ ਤੁਹਾਡੀ ਖੁਸ਼ੀ ਲਈ ਆਪਣੇ ਸੁਪਨਿਆਂ ਨੂੰ ਦਬਾ ਲਿਆ, ਜਿਹਨੇ ਤੁਹਾਡੀ ਖੁਸ਼ੀ ਲਈ ਆਪਣੇ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਫਰਟੇਬਲ ਮਾਹੌਲ ਨਾਲ ਵੀ ਕੰਪਰੋਮਾਈਜ਼ ਕੀਤਾ।
ਓਏ ਹੋਏ ਹੋਏ,
ਉਹ ਇਕੱਲਾ ਇਨਸਾਨ ਹੈ ਜਿਹਨੇ ਤੁਹਾਡੀ ਖੁਸ਼ੀ ਲਈ, ਆਪਣੇ ਪਰਿਵਾਰ ਦੀ ਖੁਸ਼ੀ ਲਈ ਦੁਨੀਆ ਤੋਂ ਗਾਲਾਂ ਵੀ ਸੁਣੀਆਂ ਹੋਣਗੀਆਂ, ਥੱਪੜ ਵੀ ਖਾਧੇ ਹੋਣਗੇ।
ਓਏ ਹੋਏ ਹੋਏ।
ਐਂਗਲ ਹੋਰ ਹੁੰਦਾ, ਥੱਪੜ ਦਾ ਮਤਲਬ ਮੂੰਹ ਤੇ ਪੈ ਗਿਆ। ਥੱਪੜ ਦਾ ਮਤਲਬ ਹੈਗਾ ਅਗਰ ਕੋਈ ਜੌਬ ਕਰ ਰਿਹਾ ਤਾਂ ਉਹ ਉਹ ਉਹਦਾ
ਬਾਈ ਦੀਆਂ ਗੱਲਾਂ ਸੁਣਨ ਵਾਲੀਆਂ ਆ। ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਬੰਦੇ ਨਾਲ ਹੁੰਦੀ ਇੱਦਾਂ। ਮੈਂ ਇੱਕ ਗੱਲ ਦੱਸਾਂ, ਅਸੀਂ ਨਾ ਕਈ ਪਰਿਵਾਰਾਂ 'ਚ ਇੱਦਾਂ ਹੁੰਦਾ ਆ, ਬਾਬੇ ਨੇ ਐਂ ਕੀਤਾ, ਬਾਬੇ ਨੇ ਉਹ ਕੀਤਾ, ਫਲਾਣਾ ਉਹ ਬਾਬਾ ਇੱਦਾਂ, ਇਹ ਤਾਂ ਬਾਬੇ ਦੀ ਮਿਹਰ ਹੋ ਗਈ। ਯਾਰ ਘੱਟ ਤੋਂ ਘੱਟ ਇੰਨਾ ਸੋਚਿਆ ਕਰੋ, ਜਿਹੜਾ ਸਵੇਰ ਤੋਂ ਸ਼ਾਮ ਤੱਕ ਤੁਹਾਡੇ ਲਈ ਮਰਦਾ ਨਾ, ਉਹਨੂੰ ਆਏ ਨੂੰ ਪਾਣੀ ਪੁੱਛ ਲਿਆ ਕਰੋ। ਉਹਨੂੰ ਐਂ ਕਹਿ ਦਿਆ ਕਰੋ ਆਏ ਨੂੰ ਹੱਥ ਜੋੜ ਕੇ ਵੀ ਜੇ ਤੂੰ ਨਾ ਨਾ ਹੋਵੇਂ ਤਾਂ ਅਸੀਂ ਭੁੱਖੇ ਮਰ ਜਾਂਗੇ। ਉਹਦੇ ਲਈ ਇੰਨੀ ਗੱਲ ਬਹੁਤ ਆ। ਲੇਕਿਨ ਕਈ ਘਰਾਂ ਦੇ ਵਿੱਚ ਦੇਖੀਦਾ ਬੰਦਾ ਕੰਮ ਤੋਂ ਆਉਂਦਾ, ਆਉਂਦੇ ਨੂੰ ਕਲੇਸ਼, ਆਉਂਦੇ ਨੂੰ ਬੇਬੇ ਨਾਲ ਲੜਾਈ, ਆਉਂਦੇ ਨੂੰ ਤੇਰੀ ਭੈਣ ਨੇ ਐਂ ਕਹਿਤਾ, ਆਉਂਦੇ ਨੂੰ ਅੱਜ ਆਹ ਹੈ ਨਹੀਂ, ਉਹ ਤੈਨੂੰ ਕਿਹਾ ਸੀ। ਬਹਿਣ ਨਹੀਂ ਦੇਣਾ ਬੰਦੇ ਨੂੰ, ਬਹਿਣ ਨਹੀਂ ਦੇਣਾ। ਦੱਸੋ ਬੰਦਾ ਦੂਸਰੇ ਦਿਨ ਕੰਮ 'ਤੇ ਜਾਊਗਾ, ਉਹਦਾ ਕੰਮ ਦੇ ਵਿੱਚ ਮਨ ਲੱਗੂਗਾ? ਨਹੀਂ। ਪਰ ਕਈ ਤੀਵੀਆਂ ਨੂੰ, ਕਈ ਬੰਦਿਆਂ ਨੂੰ ਇੱਕ ਗੰਦੀ ਆਦਤ ਹੁੰਦੀ ਆ ਵੀ ਬੰਦੇ ਨੂੰ ਨਾ, ਕਈ ਤੀਵੀਆਂ ਕਹਿਣਗੀਆਂ ਬੰਦੇ ਨੂੰ ਥੱਲੇ ਲਾ ਕੇ ਰੱਖਣਾ ਚਾਹੀਦਾ, ਕਈ ਬੰਦੇ ਕਹਿਣਗੇ ਵੀ ਇਹਨੂੰ ਗੁਲਾਮ ਬਣਾ ਕੇ ਰੱਖਣਾ ਚਾਹੀਦਾ। ਇਹਨਾਂ ਚੀਜ਼ਾਂ ਨੂੰ ਛੱਡ ਦਿਓ। ਜੇ ਸੁਖੀ ਰਹਿਣਾ ਨਾ ਜ਼ਿੰਦਗੀ ਦੇ ਵਿੱਚ, ਸੁਖੀ ਰਹਿਣਾ, ਜੇ ਕੋਈ ਇੱਦਾਂ ਦਾ ਭੈਣ ਭਰਾ ਹੈਗਾ ਤਾਂ ਇਹਨਾਂ ਚੀਜ਼ਾਂ ਨੂੰ ਦਿਲ ਚੋਂ ਕੱਢ ਦਿਓ, ਇਹਨਾਂ ਚੀਜ਼ਾਂ ਨੂੰ ਕੱਢ ਦਿਓ ਦਿਲ ਚੋਂ। ਤੁਹਾਡਾ ਰੱਬ ਉਹੀ ਆ ਜਿਹੜਾ ਤੁਹਾਨੂੰ ਕਮਾ ਕੇ ਲਿਆ ਕੇ ਦਿੰਦਾ। ਸਭ ਤੋਂ ਪਹਿਲਾਂ ਤੁਹਾਡਾ ਰੱਬ। ਹੁਣ ਤੁਸੀਂ ਕਹੋਗੇ ਜੇ ਉਹ ਬੰਦਾ ਮਰ ਜੇ ਤਾਂ ਫਿਰ ਕਿਹੜਾ ਉਹਨਾਂ ਨੇ ਭੁੱਖੇ ਮਰ ਜਾਣਾ? ਹਾਂ ਸਹੀ ਗੱਲ ਆ, ਭੁੱਖੇ ਨਹੀਂ ਮਰ ਜਾਣਾ, ਲੇਕਿਨ ਸਾਧਨ ਤਾਂ ਫਿਰ ਵੀ ਕੋਈ ਨਾ ਕੋਈ ਕਰਨਾ ਪੈਣਾ ਨਾ ਉਹਨਾਂ ਨੂੰ। ਤਾਂ ਫਿਰ ਜੇ ਜੇ ਇਹ ਗੱਲ ਆ ਤਾਂ ਫਿਰ ਕੰਮ ਕਰਨ ਦੀ ਲੋੜ ਕੀ ਆ, ਹਨਾ? ਕਈ ਕਹਿੰਦੇ ਵੀ ਪੁਰਾਣੇ ਪਹਿਲਾਂ ਜਦੋਂ ਸੀ ਨਾ ਦੁਨੀਆ ਬਣੀ ਆ ਤਾਂ ਉੱਤੋਂ ਥਾਲ ਆਉਂਦੇ ਹੁੰਦੇ ਸੀਗੇ, ਹੁਣ ਕਿਉਂ ਨਹੀਂ ਆਉਂਦੇ? ਹੁਣ ਬੰਦ ਕਾਹਦੇ ਕਰਤੇ? ਕੀ ਗੱਲ ਉੱਥੇ ਹੁਣ ਮੁੱਕ ਗਿਆ ਰਾਸ਼ਨ? ਸੋ ਗੱਲ ਨੂੰ ਕੁਛ ਸਮਝਣਾ ਪੈਂਦਾ। ਰੱਬ ਮੈਟਰ ਅਲੱਗ ਚੀਜ਼ ਆ, ਜਿਹੜਾ ਘਰ 'ਚ ਕਮਾਉਣ ਵਾਲਾ ਨਾ ਉਹ ਅਲੱਗ ਚੀਜ਼ ਆ। ਪਹਿਲਾਂ ਸਾਡਾ ਉਹ ਰੱਬ ਆ। ਆ ਜਾਓ ਅੱਗੇ।
ਹੋਏਗਾ, ਉੱਥੇ ਗਾਲਾਂ ਵੀ ਖਾ ਰਿਹਾ ਹੋਏਗਾ। ਠੀਕ ਹੈ, ਅਗਰ ਦੁਕਾਨਦਾਰੀ ਕਰ ਰਿਹਾ ਤਾਂ ਦੁਨੀਆ ਦਾ ਪ੍ਰੈਸ਼ਰ ਵੀ ਚੱਲ ਰਿਹਾ ਹੋਏਗਾ।
ਹੂੰ
ਠੀਕ ਹੈ, ਇੱਕ ਛੋਟੀ ਜਿਹੀ ਕਿਸੇ ਨੇ ਰੀਲ ਬਣਾਈ ਸੀ, ਬੜੀ ਸੋਹਣੀ ਸੀ, ਕਿ ਉਹ ਜਦੋਂ ਵੀ ਘਰ ਦਾ ਮਰਦ ਘਰੇ ਆ ਜਾਂਦਾ ਸੀ ਤੇ ਉਹਦੀ ਘਰ ਦੀ ਜਿਹੜੀ ਹੈਗੀ ਆ ਉਹਨੂੰ, ਹਾਲੀ ਕੋਈ ਆਪਣੀ ਦੁਕਾਨ ਤੋਂ ਵਾਪਸ ਆਉਂਦਾ ਸੀ, ਆਪਣੇ ਕੰਮ ਤੋਂ ਵਾਪਸ ਆਉਂਦਾ ਸੀ, ਉਹ ਰਿਸਪੈਕਟ ਨਹੀਂ ਦਿੰਦੀ ਸੀ ਉਹਨੂੰ।
ਹੂੰ।
ਨਾਰਮਲ ਪਰਿਵਾਰ ਦੀ ਇੱਕ ਵੀਡੀਓ ਸੀ, ਉਹ ਰੀਲ ਸੀ। ਤਾਂ ਜਿਵੇਂ ਉਹ ਉਸ ਬੰਦੇ ਦੀ ਡੈਥ ਹੋ ਗਈ
ਹੂੰ।
ਤਾਂ ਹੁਣ ਉਹ ਉਹਦਾ ਮੁਖੀਆ ਦੇ ਘਰ 'ਚ ਨਹੀਂ ਹੈਗਾ।
ਜੀ।
ਉਸ ਤੋਂ ਬਾਅਦ ਰੋਜ਼ ਇੱਕ ਜਾਂ ਦੋ ਪਰਸਨ ਉਹਦੇ ਘਰ ਦੇ ਬੂਹੇ ਤੇ ਆਉਂਦੇ ਸੀ ਪੈਸੇ ਮੰਗਣ। ਉਹਨੂੰ ਉਦੋਂ ਉਹਦੀ ਸਮਝ ਲੱਗੀ ਵੀ ਇਹ ਉਹੀ ਲੋਕ ਨੇ ਜਿੰਨਾ ਟਾਈਮ ਉਹ ਜਿਉਂਦਾ ਰਿਹਾ ਕਦੇ ਉਹ ਇਹ ਬੂਹੇ ਤੇ ਨਹੀਂ ਆਏ। ਮਤਲਬ ਇਹਨਾਂ ਲੋਕਾਂ ਨਾਲ ਰੋਜ਼ ਡੀਲ ਕਰਦਾ ਸੀ ਤੇ ਸਾਨੂੰ ਪਤਾ ਵੀ ਨਹੀਂ ਸੀ।
ਔਰ ਅੱਜ ਦੇ ਕਲਯੁਗ ਦੇ ਸਮੇਂ 'ਚ, ਕਾਲੇ ਦੌਰ 'ਚ
ਹੂੰ।
ਤੁਹਾਡੇ ਕੋਲ ਉਹ ਇੱਕੋ ਹੀ ਰੱਬ ਹੈ, ਹੋਰ ਕੋਈ ਨਹੀਂ ਹੈਗਾ ਜੀ। ਤਾਂ ਘਰ ਦਾ ਮੁਖੀਆ ਤੁਹਾਡਾ ਰੱਬ ਹੈ, ਉਹ ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਮੈਟਰ ਨਹੀਂ ਕਰਦਾ।
ਹੂੰ।
ਜਿਹੜਾ ਮੁਖੀਆ ਨਾ ਅੱਜ ਦੇ ਸਮੇਂ 'ਚ, ਉਹ ਤੁਹਾਡਾ ਰੱਬ ਆ, ਪਹਿਲਾ ਰੱਬ ਹੈ। ਉਸ ਰੱਬ ਨੂੰ ਪਹਿਲਾਂ ਸਮਝੋ ਜਿਹੜਾ ਤੁਹਾਡੇ ਸਾਹਮਣੇ ਸਾਖਸ਼ਾਤ
ਹੂੰ।
ਹੂੰ
ਜਵਾਨੀ ਤੋਂ ਬੁੱਢਾ ਹੋਇਆ।
ਬਿਲਕੁਲ।
ਉਹਦੇ ਤੁਸੀਂ ਹੱਡ ਕਮਜ਼ੋਰ ਹੁੰਦੇ ਤਾਂ ਅੱਖੀ ਵੇਖ ਲਏ ਨਾ, ਉਹਨੂੰ ਤੁਸੀਂ ਖੁਰਦੇ ਨੂੰ ਅੱਖ- ਅੱਖੀ ਵੇਖ ਲਿਆ ਨਾ, ਉਹਨੂੰ ਖੇੜੇ ਹੋਏ ਚਿਹਰਾ, ਕਹਿੰਦਾ ਮੁੰਡਾ ਸੀ ਖਰਬੂਜੇ ਵਰਗਾ, ਕਰਤਾ ਫਾੜੀ ਫਾੜੀ।
ਹੂੰ। ਹੂੰ।
ਉਹਦਾ ਫਾੜੀ ਫਾੜੀ ਹੁੰਦਾ ਅੱਖੀ ਵੇਖਿਆ ਨਾ।
ਬਿਲਕੁਲ।
ਤੁਸੀਂ ਮੈਨੂੰ ਕਹਿਤਾ ਜੱਸ ਜੀ ਕਿ ਰੱਬ ਹੈ, ਅਗਰ ਮੈਂ ਤੁਹਾਨੂੰ ਕਹਾਂ ਕਿੱਥੇ ਹੈ, ਤੁਸੀਂ ਕਹੋ ਕਿ ਮੈਂ ਵਿਖਾ ਤਾਂ ਨਹੀਂ ਸਕਦਾ,
ਹੂੰ।
ਹੂੰ
ਅਹਿਸਾਸ ਕਰਵਾ ਸਕਦਾ, ਫੀਲ ਕਰਵਾ ਸਕਦਾ, ਪਰ ਮੈਂ ਤਾਂ ਉਹ ਤਾਂ ਫਿਜ਼ੀਕਲੀ ਰੱਬ ਹੈ ਤੁਹਾਡੇ ਸਾਹਮਣੇ ਖੁਰ ਰਿਹਾ ਹੈ, ਤੁਹਾਡੇ ਲਈ ਖੁਰ ਰਿਹਾ ਨਾ।
ਹੂੰ।
ਤਾਂ ਪਹਿਲਾ ਰੱਬ ਹੈ ਤੁਹਾਡਾ, ਪਹਿਲੀ ਚੀਜ਼। ਇਸ ਤਰ੍ਹਾਂ ਦੀ ਕੋਈ ਪਰਸਨੈਲਿਟੀ ਦੂਜੀ ਇੱਕ ਲੱਭ ਕੇ ਦਿਓ ਇਹਦੇ ਪੈਰਲਲ, ਇੱਕ ਵੀ ਨਹੀਂ ਮਿਲੇਗੀ ਤੁਹਾਡੀ ਲਾਈਫ 'ਚ, ਪਰਿਵਾਰ 'ਚ ਇੱਕ ਵੀ ਨਹੀਂ ਹੋਏਗੀ, ਠੀਕ ਹੈ।
ਬਿਲਕੁਲ। ਨਹੀਂ ਹੈਗੀ, ਬਿਲਕੁਲ। ਨਹੀਂ ਨਹੀਂ ਹੋਏਗਾ, ਬਿਲਕੁਲ।
ਅਦਰਵਾਈਜ਼ ਉਹਨੂੰ ਤੁਸੀਂ ਸੰਗਲ ਥੋੜ੍ਹਾ ਨਾ ਮਾਰੇ ਹੋਏ ਆ। ਹੋ ਸਕਦਾ ਸਵੇਰੇ ਜਾਵੇ, ਬਾਹਰ ਦੀ ਬਾਹਰ ਹੀ ਨਿਕਲ ਜੇ, ਵਾਪਸੀ ਨਾ ਆਵੇ ਘਰੇ।
ਹੂੰ। ਹੂੰ।
ਹੂੰ
ਹੂੰ, ਬਿਲਕੁਲ। ਬਿਲਕੁਲ।
ਪਰ ਉਹ ਐਵੇਂ ਕਰਦਾ ਨਹੀਂ ਕਰਦਾ। ਕਿਉਂ? ਉਹਨੂੰ ਤੁਹਾਡਾ ਫਿਕਰ ਹੈ, ਉਹ ਤੁਹਾਡੇ ਲਈ ਵਾਪਸ ਆਉਂਦਾ ਸ਼ਾਮ ਨੂੰ, ਤੁਹਾਡੇ ਲਈ ਵਾਪਸ ਆਉਂਦਾ ਸ਼ਾਮ ਨੂੰ।
ਹੂੰ
ਕਿੰਨੇ ਘਰ ਦੇ ਮੁਖੀ ਨੇ ਇਹਨਾਂ ਦਾ ਲਾਈਫ 'ਚ ਮੂਵ ਕਰਦੇ ਕਰਦੇ, ਪ੍ਰੋਫੈਸ਼ਨਲੀ ਮੂਵ ਕਰਦੇ ਕਰਦੇ ਅਪ ਐਂਡ ਡਾਊਨ ਆਉਂਦੇ, ਫਰਸਟ੍ਰੇਟ ਹੋ ਜਾਂਦੇ, ਸਟ੍ਰੈਸਡ ਹੋ ਜਾਂਦੇ ਨੇ, ਸੁਸਾਈਡ ਕਰਨ ਨੂੰ ਮਨ ਕਰਦਾ, ਖਾ ਕੇ ਕੁਝ ਖਾ ਕੇ ਮਰਨ ਨੂੰ ਮਨ ਕਰਦਾ, ਨਸ਼ੇ 'ਚ ਚਲ ਜਾਂਦੇ ਨੇ, ਠੀਕ ਹੈ।
ਅੱਛਾ, ਇਸ ਗੱਲ ਤੇ ਮੈਨੂੰ ਇੱਕ ਗੱਲ ਯਾਦ ਆ ਗਈ।
ਤਾਂ ਕਿਉਂਕਿ ਉਹਨੂੰ ਕੁਝ
ਬੰਦੇ ਜਿੰਨੇ ਵੀ ਮਰਦੇ ਆ ਆਤਮ ਹੱਤਿਆ ਕਰਕੇ, ਇਹਨਾਂ ਦੇ ਪਿੱਛੇ ਸਿਰਫ ਇੱਕੋ ਹੀ ਕਾਰਨ, ਇਹੀ ਕਾਰਨ ਹੁੰਦਾ। ਨੱਬੇ ਪਰਸੈਂਟ ਲੋਕਾਂ 'ਚ ਇਹ ਕਾਰਨ ਹੁੰਦਾ, ਲੇਕਿਨ ਦਸ ਕੁਛ ਹੋਰ ਦਿੱਤਾ ਜਾਂਦਾ ਆ। ਆਹ ਗੱਲ ਸੀ, ਉਹ ਗੱਲ ਸੀ, ਐਂ ਗੱਲ ਸੀ। ਤੀਵੀਆਂ ਦੇ ਤਪਾਏ ਹੋਏ ਬੰਦੇ ਤੇ ਬੰਦਿਆਂ ਦੀਆਂ ਤਪਾਈਆਂ ਹੋਈਆਂ ਤੀਵੀਆਂ। ਤੀ ਵੈਸੇ ਔਰਤਾਂ ਬਹੁਤ ਘੱਟ ਮਰਦੀਆਂ। ਕਹਿੰਦੇ ਵੀ ਔਰਤ ਦਾ ਜਿਗਰਾ ਬਹੁਤ ਹੁੰਦਾ, ਜਿਗਰਾ ਬਹੁਤ ਹੁੰਦਾ ਆ। ਲੇਕਿਨ ਬੰਦਾ ਕਈ ਵਾਰ ਨਾ, ਬੰਦੇ ਮੈਂ ਇਹੀ ਕਹੂੰਗਾ ਵੀ ਸਭ ਤੋਂ ਜ਼ਿਆਦਾ ਇਹ ਕਾਰਨ ਹੁੰਦੇ ਆ, ਔਰਤਾਂ ਦੇ ਸਤਾਏ ਹੋਏ ਬੰਦੇ ਆਤਮ ਹੱਤਿਆ ਕਰਦੇ ਆ। ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਆ। ਆ ਜਾਓ ਅੱਗੇ।
ਉਹ ਚੀਜ਼ ਪ੍ਰੈਸ਼ਰ 'ਚ ਲਿਆ ਨਹੀਂ ਜਾਂਦਾ।
ਬਿਲਕੁਲ।
ਹੂੰ
ਲੇਕਿਨ ਕਿੰਨੇ ਦਾ ਮਨ ਕਰਦਾ ਨਾ ਮੈਂ ਘਰੋਂ ਹੀ ਚਲ ਜਾ, ਠੀਕ ਹੈ।
ਹੂੰ।
ਬਟ ਜੋ ਮੁਖੀਆ ਹੈ ਤਾਂ ਘਰੋਂ ਨਹੀਂ ਜਾਂਦਾ ਨਾ, ਵਾਪਸ ਹੀ ਆ ਜਾਂਦਾ, ਉਹ ਫਿਰ ਵਾਪਸ ਆ ਜਾਂਦਾ, ਭਾਵੇਂ ਖਾਲੀ ਹੱਥ ਹੀ ਆ ਜਾਵੇ, ਠੀਕ ਹੈ।
ਹੂੰ। ਬਿਲਕੁਲ।
ਬਟ ਉਹਨੂੰ ਪਤਾ ਹੈ ਚਾਰ ਪੰਜ ਜਣਿਆਂ ਦੀ ਮੇਰੀ ਜ਼ਿੰਮੇਵਾਰੀ ਇੱਥੇ ਆ ਮੋਢੇ ਤੇ।
ਮੋਢਿਆਂ ਤੇ, ਹਾਂ।
ਤਾਂ ਪਹਿਲਾ ਰੱਬ ਹੈ। ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਹੂੰ।
ਬਾਕੀ ਤੇਰਾ ਪਤਾ ਨਹੀਂ ਤੁਸੀਂ ਕਦੋਂ ਲੱਭੋਗੇ, ਕਦੋਂ ਤੁਹਾਡੇ ਹੱਥ ਆਉਣਗੇ, ਉਹ ਤੁਹਾਨੂੰ ਪਤਾ।
ਹੂੰ।
ਪਰ ਉਹ ਜਿਹੜਾ ਪਹਿਲਾ ਰੱਬ ਜਿਹੜਾ ਤੁਹਾਡੇ ਲਈ ਜਿੰਦਾ ਜਾਗਦਾ, ਇੱਕ ਪ੍ਰੂਫ ਐਗਜ਼ਾਮਪਲ ਹੈ।
ਸਹੀ ਹੈ। ਹਾਂਜੀ, ਗੱਲਬਾਤ ਕਿਵੇਂ ਲੱਗੀ ਹੈ ਤੁਹਾਨੂੰ? ਪਤਾ ਨਹੀਂ ਵਧੀਆ ਲੱਗੀ ਹੋਊਗੀ ਕਿ ਨਹੀਂ ਲੱਗੀ ਹੋਊਗੀ, ਲੇਕਿਨ ਮੈਨੂੰ ਬਹੁਤ ਵਧੀਆ ਗੱਲ ਲੱਗੀ ਹੈ ਬਾਈ ਦੀ। ਮੈਨੂੰ ਇਹ ਗੱਲ ਨਾ ਬਹੁਤ ਵਧੀਆ ਲੱਗੀ ਹੈ ਕਿ ਪਹਿਲਾ ਰੱਬ ਤੁਹਾਡਾ ਨਾ ਉਹੀ ਹੁੰਦਾ ਜਿਹੜਾ ਘਰ ਦਾ ਮੁਖੀਆ, ਜਿਹੜਾ ਕਮਾ ਕੇ ਲਿਆਉਂਦਾ। ਜਿਸ ਘਰ ਦੇ ਵਿੱਚ ਕਮਾਉਣ ਵਾਲੇ ਦੀ ਇੱਜ਼ਤ ਹੈ ਨਹੀਂ, ਉਹ ਘਰ ਕਾਮਯਾਬ ਨਹੀਂ ਹੋਊਗਾ।
ਜਿਸ ਘਰ ਦੇ ਵਿੱਚ ਕਮਾਉਣ ਵਾਲੇ ਦੀ ਇੱਜ਼ਤ ਨਹੀਂ, ਉਹ ਘਰ ਕਦੇ ਤਾਂ ਨਹੀਂ ਜਾਊਗਾ। ਜੇ ਉਹਦੇ ਆਉਂਦੇ ਨੂੰ ਕਲੇਸ਼, ਉਹਦੇ ਨਾਲ ਨਿੱਤ ਸਿੜੀ ਸਿਆਪਾ, ਨਿੱਤ ਤੇਰੀ ਕਮਾਈ ਦਾ ਸਾਨੂੰ ਕੀ ਫਾਇਦਾ, ਤੂੰ ਸਾਡਾ ਐ ਨਹੀਂ ਕੀਤਾ, ਮੇਰਾ ਕਦੇ ਉਹ ਨਹੀਂ ਹੋਇਆ, ਮੈਨੂੰ ਤਾਂ ਇੰਨੇ ਸਾਲ ਹੋ ਗਏ ਮੈਂ ਤਾਂ ਇਹੀ ਵੇਖੀ ਜਾਂਦੀ ਹਾਂ, ਮੇਰੇ ਨਾਲ ਤਾਂ ਕਦੇ ਇੱਦਾਂ ਨਹੀਂ ਹੋਇਆ, ਉਹ ਨਹੀਂ, ਉਹ ਕਾਮਯਾਬ ਨਹੀਂ ਹੋਊਗਾ ਬੰਦਾ। ਇਹ ਮੈਂ ਲਿਖ ਕੇ ਦੇਣ ਲਈ ਤਿਆਰ ਹਾਂ। ਉਹ ਬੰਦਾ ਕਾ ਮੈਂ ਕਹਿੰਦਾ ਬੰਦਾ ਜਾਂ ਜਨਾਨੀ ਉਹ ਕਿਸੇ ਰੱਬ ਕੋਲੇ ਚੱਲ ਜਾਵੇ, ਦੁਨੀਆ ਦੇ ਕਿਸੇ ਰੱਬ ਕੋਲੇ, ਕਿਸੇ ਬਾਬੇ ਕੋਲੇ, ਜਿੰਨਾ ਚਿਰ ਘਰ ਦੇ ਵਿੱਚ ਕਮਾਉਣ ਵਾਲੇ ਦੀ ਇੱਜ਼ਤ ਨਹੀਂ, ਮੈਂ ਕਹਿੰਦਾ ਦੁਨੀਆ ਦਾ ਕੋਈ ਵੱਡਾ ਤੋਂ ਵੱਡਾ ਰੱਬ ਆ ਜੇ, ਜਿਸ ਬੰਦੇ ਨਾਲ ਇਦਾਂ ਹੁੰਦੀ ਆ, ਕਮਾਉਣ ਵਾਲੇ ਦੇ ਨਾਲ ਕਲੇਸ਼ ਹੁੰਦਾ ਰੋਜ਼ਾਨਾ, ਮੈਂ ਕਹਿੰਦਾ ਉਹਨੂੰ ਦੁਨੀਆ ਦਾ ਕੋਈ ਵੀ ਰੱਬ ਆ ਕੇ ਕਾਮਯਾਬ ਕਰਕੇ ਦਿਖਾਵੇ। ਦੁਨੀਆ ਦਾ ਕੋਈ ਵੀ ਰੱਬ, ਦੁਨੀਆ ਦਾ ਕੋਈ ਵੀ ਇਨਸਾਨ ਉਹਨੂੰ ਕਾਮਯਾਬ ਕਰਕੇ ਦਿਖਾਵੇ, ਨਹੀਂ ਹੁੰਦਾ। ਜਿੰਨਾ ਚਿਰ ਉਹਦੇ ਇੱਥੇ ਸੂਈ ਅਟਕੀ ਰਹਿੰਦੀ ਹੈ ਨਾ, ਸੂਈ ਐਂ ਕਰਕੇ ਖੜੀ ਰਹਿੰਦੀ ਆ ਵੀ ਯਾਰ ਨੇਤੀ ਮੇਰੇ ਨਾਲ ਕਲੇਸ਼, ਨੇਤੀ ਨਾਲ ਕਲੇਸ਼, ਉਹ ਬੰਦਾ ਕਦੇ ਕੁਛ ਕਰ ਹੀ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ। ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਜੇ ਨਹੀਂ ਤਾਂ ਮੈਨੂੰ ਕੋਈ ਇਹੋ ਜਿਹਾ ਬੰਦਾ ਮਿਲਾ ਦਿਓ, ਕਮੈਂਟ ਕਰ ਦਿਓ, ਉਹਦਾ ਨੰਬਰ ਦੇ ਦਿਓ, ਮੈਂ ਉਹਦੇ ਨਾਲ ਗੱਲ ਕਰ ਲੂੰਗਾ ਵੀ ਜਿਹਦੇ ਨਿੱਤ ਛਿੱਤਰ ਪਤਾਣ ਹੁੰਦਾ ਔਰ ਕਮਾ ਕੇ ਵੀ ਲਿਆਉਂਦਾ ਬੰਦਾ ਉਹ, ਵੀ ਉਹ ਕਾਮਯਾਬ ਬੰਦਾ ਆ। ਬਾਕੀ ਤੁਹਾਡੀ ਸੋਚ ਕੀ ਕਹਿੰਦੀ ਹੈ ਕਮੈਂਟ 'ਚ ਜ਼ਰੂਰ ਲਿਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਟੈਨਸ਼ਨ ਲੈਣੀ ਨਹੀਂ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। ਕੁਛ ਵੀ ਹੋ ਜੇ ਖੁਸ਼ ਹੋਣਾ ਨਾ ਭੁੱਲਿਆ ਕਰੋ, ਖੁਸ਼ ਰਿਹਾ ਕਰੋ। Okay, bye, thank you.